ਕਹਿੰਦੇ ਆ ਜੀ, ਜੇ ਸਰੀਰ ਦੇ ਵਿੱਚ ਵਾਤ, ਪਿੱਤ ਤੇ ਕਫ ਇਹ ਤਿੰਨਾਂ ਦੋਸ਼ਾਂ ਦਾ ਜੇ ਬਰਾਬਰ ਬੈਲੈਂਸ ਹੋ ਜਾਵੇ ਨਾ, ਤੇ ਸਰੀਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਰਹਿੰਦੀ। ਤੇ ਉਹ ਦੂਰ ਹੁੰਦਾ ਜੀ ਇਹ ਹਰੜ, ਬਹੇੜਾ ਤੇ ਆਂਵਲਾ, ਇਹਦੇ ਨਾਲ ਜੀ ਤ੍ਰਿਫਲਾ ਚੂਰਨ ਬਣਾਇਆ ਜਾਂਦਾ ਜੀ। ਉਹਨਾਂ ਦੇ ਵਿੱਚੋਂ ਇੱਕ ਸਾਨੂੰ ਆ ਕੁਦਰਤ ਨੇ ਬਹੁਤ ਹੀ ਵਧੀਆ ਫਲ ਦਿੱਤਾ ਹੋਇਆ ਜੀ, ਬਹੇੜਾ। ਦੇਖੋ ਜੀ ਕਿੱਦਾਂ ਸਾਰਾ ਦਰਖਤ ਭਰਿਆ ਪਿਆ ਹੈਗਾ ਜੀ ਬਹੇੜੇ ਦਾ ਦਰਖਤ। ਇਹ ਤੁਸੀਂ ਪੱਤਿਆਂ ਦੀ ਪਛਾਣ ਕਰ ਸਕਦੇ ਆ, ਤੇ ਤਾਜ਼ੇ ਪੱਤੇ ਇਹਦੇ ਇੱਦਾਂ ਦੇ ਹੁੰਦੇ ਆ ਜੀ। ਤੇ ਆਹ ਤੁਸੀਂ ਫਲ ਲੱਗਿਆ ਦੇਖ ਸਕਦੇ ਆ ਵੀ ਸਾਰਾ ਦਰਖਤ ਹੀ ਭਰਿਆ ਪਿਆ ਜੀ ਬਹੇੜਾ। ਆਹ ਵੇਖੋ, ਮੈਂ ਤੁਹਾਨੂੰ ਨੇੜਿਓਂ ਦਿਖਾਉਣਾ ਜੀ ਇਹ ਬਹੇੜਾ ਜੀ। ਦੇਖੋ ਜੀ, ਇਹ ਕਿੱਦਾਂ ਗੁੱਛਿਆਂ 'ਚ ਲੱਗਿਆ ਹੋਇਆ ਜੀ। ਧੰਨਵਾਦ ਜੀ, ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਜੀ। ਦੇਖੋ ਜੀ ਕਿੱਦਾਂ ਭਰਿਆ ਪਿਆ ਜੀ ਇਹ।